ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਵੱਲੋਂ ਇੱਕ ਬੇਨਤੀ ਕੀਤੀ ਗਈ ਸੀ ਕਿ ਜੋ ਆਪਾਂ ਮਾਲਾ ਹੱਥ ਵਿੱਚ ਪਕੜ ਕੇ ਨਾਮ ਜਪਨੇ ਆ, ਉਹ ਹੱਥ ਵਿੱਚ ਪਕੜਨੀ ਚਾਹੀਦੀ ਹੈ ਕਿ ਨਹੀਂ ਪਕੜਨੀ ਚਾਹੀਦੀ। ਜਿੱਥੋਂ ਤੱਕ ਪਰਮਾਤਮਾ ਦੇ ਨਾਮ ਦੇ ਜਪਣ ਦਾ ਸਵਾਲ ਹੈ, ਗੁਰਬਾਣੀ ਕਹਿੰਦੀ ਏ ਕਿ ਨਾਮ ਜਿਹੜਾ ਹੈ ਉਹ ਰਸਨਾ ਦੇ ਨਾਲ ਜਪਣਾ ਹੈ। ਚਿੱਤ ਜਿਹੜਾ ਹੈ ਨਾ ਸਾਡਾ ਅੰਦਰਲਾ, ਉਹਨੇ ਸਿਮਰਨਾ। ਰਸਨਾ ਦੇ ਨਾਲ ਜਪੇ ਹੋਏ ਨਾਮ ਨੇ ਸਾਡੇ ਚਿੱਤ ਦੇ ਅੰਦਰ ਵਸ ਜਾਣਾ। ਜਿਵੇਂ ਇੱਕ ਬੱਚਾ ਛੋਟਾ ਹੁੰਦਾ ਹੈ ਅਤੇ ਉਸ ਬੱਚੇ ਨੂੰ ਆਪਾਂ ਚੱਲਣ ਦੇ ਲਈ ਇੱਕ ਗੰਢੀਰਨਾ ਦਿੰਦੇ ਹਾਂ, ਛੋਟੇ ਹੁੰਦੇ ਆਪਾਂ ਵਹਿੰਦੇ ਰਹੇ ਅਤੇ ਉਹ ਬੱਚਾ ਉਸ ਗੰਢੀਰਨੇ ਨਾਲ ਟੁਰਨਾ ਸਿੱਖਦਾ ਸੀ। ਜਦੋਂ ਬੱਚਾ ਚੱਲਣ ਲੱਗ ਪੈਂਦਾ ਸੀ ਨਾ, ਉਸ ਤੋਂ ਬਾਅਦ ਉਹ ਗੰਢੀਰਨਾ ਜਿਹੜਾ ਗੱਡਾ ਹੁੰਦਾ ਸੀ ਉਹ ਆਪਣੇ ਹੱਥ ਵਿੱਚ ਨਹੀਂ ਸੀ ਪਕੜਦਾ, ਗੱਡਾ ਸਾਈਡ 'ਤੇ ਰੱਖ ਦਿੰਦਾ ਸੀ। ਜਿਹੜੀ ਮਾਇਆ ਹੈ ਉਹ ਸਾਡੇ ਜੀਵਨ ਦੇ ਅਭਿਆਸ ਲਈ ਬਣਾਈ ਗਈ ਸੀ ਕਿ ਬੰਦਾ ਅਭਿਆਸ ਕਰੇ। ਅਤੇ ਚੇਤੇ ਰੱਖੋ, ਅਭਿਆਸ ਜਿਹੜਾ ਹੈ ਨਾ ਉਹ ਬੰਦਾ ਆਪਣੇ ਕਮਰੇ ਵਿੱਚ ਅਸੀਂ ਅਭਿਆਸ ਕਰਨੇ, ਆਪਣੇ ਘਰ ਵਿੱਚ ਜੇ ਕਮਰਾ ਬਣਾਇਆ ਤਾਂ ਜਾਂ ਕਿਸੇ ਇਕਾਂਤ ਜਗ੍ਹਾ 'ਤੇ, ਅਭਿਆਸ ਇਕਾਂਤ ਜਗ੍ਹਾ 'ਤੇ ਹੁੰਦਾ। ਅਤੇ ਬਾਕੀ ਜੋ ਸਾਰਾ ਦਿਨ ਜੇ ਆਪਾਂ ਮਾਲਾ ਹੱਥ ਵਿੱਚ ਫੜ ਕੇ ਬੰਦਾ ਜਿੱਥੇ ਬਵੇ, ਕਈ ਵਾਰ ਵੇਖਦੇ ਆਪਾਂ ਬੰਦਾ ਗੱਲਾਂ ਵੀ ਕਰੀ ਜਾਂਦਾ, ਨਾਲ ਮਣਕੇ ਫਿਰੀ ਜਾਂਦਾ, ਉਹ ਜਿਹੜੀ ਮਾਲਾ ਹੈ ਨਾ ਉਹਨੂੰ ਗੁਰਬਾਣੀ ਨੇ ਪਖੰਡ ਕਿਹਾ ਕਿ ਉਹ ਨਾਮ ਥੋੜ੍ਹਾ ਜਪ ਰਿਹਾ, ਉਹ ਤਾਂ ਪਖੰਡ ਕਰ ਰਿਹਾ। ਅਤੇ ਬਾਬਾ ਕਬੀਰ ਸਾਹਿਬ ਨੇ ਬਾਣੀ ਪ੍ਰਤੱਖ ਬਚਨ ਕਰਨ, ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ। ਕਿ ਜਪਣੀ ਕਾਠ ਭਾਵ ਕਿ ਹੱਥ ਦੇ ਵਿੱਚ ਪਕੜੀ ਤੂੰ ਮਾਲਾ ਹੈ ਅਤੇ ਇਹ ਲੋਏ ਲੁਕਾਈ ਨੂੰ ਵਿਖਾਉਣ ਦੇ ਲਈ ਕਿ ਮੈਂ ਜਪ ਰਿਹਾ ਵਾਂ, ਪਰ ਨਾਲ ਤੂੰ ਗੱਲਾਂ ਬਾਤਾਂ ਕਰ ਰਿਹਾ ਹੈ, ਇਹ ਚਿੱਤ ਦੇ ਵਿੱਚ ਜਪਣਾ ਹੈ, ਇਹ ਲੋਕਾਂ ਨੂੰ ਵਿਖਾਉਣ ਵਾਸਤੇ ਨਹੀਂ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੈ ਲੋਏ, ਹਿਰਦੈ ਰਾਮ ਨ ਚੇਤੀਏ ਜਪਣੀ ਕਿਆ ਹੋਏ। ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਨਾ ਵਸਿਆ, ਹੱਥ ਵਿੱਚ ਪਕੜੀ ਹੋਈ ਮਾਲਾ ਵੀ ਤੇਰੀ ਕਿਸੇ ਮਾਇਨੇ ਵਿੱਚ ਨਹੀਂ, ਕਿਸੇ ਲੇਖੇ ਵਿੱਚ ਨਹੀਂ, ਇਹ ਕੇਵਲ ਇੱਕ ਪਖੰਡ ਦਾ ਰੂਪ ਬਣ ਕੇ ਰਹਿ ਜਾਏਗੀ। ਅਤੇ ਧਰਮ ਦਾ ਕਾਰਜ ਜਿਹੜਾ ਕੋਈ ਵੀ ਹੈ ਨਾ, ਉਹ ਵਿਖਾਵਾ ਨਹੀਂ ਹੈਗਾ, ਕਿਉਂਕਿ ਆਮ ਕਰਕੇ ਸੰਸਾਰ ਵਿੱਚ ਧਰਮ ਦੇ ਜਿਹੜੇ ਕੰਮ ਨੇ ਨਾ ਉਹ ਵਿਖਾਵਾ ਬਣ ਕੇ ਰਹਿ ਗਏ ਨੇ। ਧਰਮ ਦੇ ਕਾਰਜ ਵਿਖਾਵਾ ਨਹੀਂ, ਸਾਡੀ ਜ਼ਿੰਦਗੀ ਦੀ ਇੱਕ ਉਹ ਸਹੂਲਤ ਹੈ, ਸਾਡੀ ਜ਼ਿੰਦਗੀ ਦਾ ਉਹ ਇੱਕ ਸੁੱਖ ਹੈ ਜਿਹੜਾ ਅਸੀਂ ਅਭਿਆਸ ਕਰਕੇ ਲੈਣਾ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਮੇਰੀ ਜਿਹੜੀ ਸਿਮਰਨੀ ਹੈ ਉਹ ਰਸਨਾ ਦੇ ਉੱਤੇ ਪਰਮਾਤਮਾ ਦਾ ਨਾਮ ਹੀ ਮੈਂ ਆਪਣੀ ਸਿਮਰਨੀ ਬਣਾਇਆ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ ਹਾਥ। ਅਤੇ ਜੇ ਆਪਾਂ ਭਗਤ ਤਰਲੋਚਨ ਜੀ ਦੀ ਬਾਣੀ ਵਿੱਚੋਂ ਕੋਈ ਸ਼ਬਦ ਪੜ੍ਹਦੇ ਹਾਂ ਤਾਂ ਭਗਤ ਤਰਲੋਚਨ ਜੀ ਜੋ ਭਗਤ ਨਾਮਦੇਵ ਜੀ ਦੇ ਕੋਲ ਅਕਸਰ ਜਾਂਦੇ ਆ ਅਤੇ ਉਹ ਸਵਾਲ ਕਰਦੇ ਆ ਨਾਮਦੇਵ ਕੱਪੜੇ ਘਰ ਦੇ ਵਿੱਚ ਰੰਗਦਾ ਪਿਆ ਤੇ ਭਗਤ ਲੋਚਨ ਸਵਾਲ ਕਰਦੇ ਆ, ਨਾਮਾ ਮਾਇਆ ਮੋਹਿਆ ਕਹਿ ਤਲੋਚਨ ਮੀਤ, ਕਾਹੇ ਛਿਪੋ ਛਾਇ ਲੋ ਰਾਮ ਨਾ ਲਾਓ ਚੀਤ। ਕਿ ਤੂੰ ਤੇ ਮਾਇਆ ਵਿੱਚ ਮੋਹਿਆ ਪਿਆ, ਸਾਰਾ ਦਿਨ ਕੱਪੜੇ ਰੰਗਣਾ, ਤੂੰ ਰੱਬ ਨੂੰ ਤੇ ਚੇਤੇ ਨਹੀਂ ਕਰਦਾ। ਤੇ ਭਗਤ ਨਾਮਦੇਵ ਨੂੰ ਉੱਤਰ ਦਿੱਤਾ ਸੀ, ਨਾਮਾ ਕਹਿ ਤਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜਿਹੜਾ ਚਿੱਤ ਏ ਉਹ ਨਿਰੰਜਨ, ਉਹ ਵਾਹਿਗੁਰੂ ਨਾਲ ਜੁੜਨਾ ਚਾਹੀਦਾ। ਹੱਥਾਂ ਨੇ ਅਸੀਂ ਹੱਥਾਂ ਨਾਲ ਕੰਮ ਕਰਨਾ, ਕਿਰਤ ਕਰਨੀ ਹੈ, ਪੈਰਾਂ ਦਾ ਕੰਮ ਹੈ ਤੁਰਨਾ, ਅੱਖਾਂ ਦਾ ਕੰਮ ਹੈ ਵੇਖਣਾ, ਜ਼ਬਾਨ ਦਾ ਕੰਮ ਹੈ ਬੋਲਣਾ, ਕੰਨਾਂ ਦਾ ਕੰਮ ਹੈ ਸੁਣਨਾ। ਜਿਹੜਾ ਸਾਡਾ ਅੰਦਰਲਾ ਚਿੱਤ ਹੈ ਨਾ, ਉਹਦਾ ਕੰਮ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ। ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ ਰਸਨਾ। ਭਗਤ ਰਵਿਦਾਸ ਜੀ ਕਹਿੰਦੇ, ਮੈਂ ਆਪਣੇ ਚਿੱਤ ਵਿੱਚ ਪਰਮਾਤਮਾ ਤੁਹਾਡਾ ਸਿਮਰਨ ਕਰਾਂ, ਰਸਨਾ ਦੇ ਨਾਲ ਤੁਹਾਡੇ ਨਾਮ ਨੂੰ ਜਪਾਂ ਤੇ ਨੇਤਰਾਂ ਦੇ ਨਾਲ ਹਰੇਕ ਦੇ ਵਿੱਚ ਵਸਦੇ ਹੋਏ ਰੱਬ ਨੂੰ ਵੇਖਾਂ। ਸੋ ਵੀਰ ਜੀ, ਬੇਨਤੀ ਹੈਗੀ ਹੈ ਕਿ ਜਿਹੜੀ ਮਾਲਾ ਹੈ ਉਹ ਸਾਡਾ ਅਭਿਆਸ ਹੈ, ਸਾਡਾ ਨਿੱਜੀ ਨਿੱਜੀ ਜੀਵਨ ਹੈ। ਉਹ ਕਮਰੇ ਵਿੱਚ ਤੁਸੀਂ ਅਭਿਆਸ ਕਰ ਸਕਦੇ ਹੋ, ਬਾਜ਼ਾਰਾਂ ਵਿੱਚ, ਗਲੀਆਂ ਵਿੱਚ ਲੈ ਕੇ ਮਾਲਾ ਮਣਕੇ ਬੰਦਾ ਫੇਰੀ ਜਾਏ, ਉਹ ਕੇਵਲ ਇੱਕ ਪਖੰਡ ਦਾ ਰੂਪ ਧਾਰ ਕੇ ਰਹਿ ਜਾਂਦੀ ਹੈ। ਸੋ ਆਪ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਖਾਲਸਾ, ਵਾਹਿਗੁਰੂ।